ਬਿਲਕੁਲ ਸਾਹਮਣੇ ਸ਼ੰਭੂ ਬੈਰੀਅਰ ਮੌਜੂਦ ਆ ਤੇ ਉੱਥੇ ਤਿਆਰੀਆਂ ਹਰਿਆਣਾ ਪੁਲਿਸ ਅਰਧਸੈਨਿਕ ਬਲ ਵੱਲੋਂ ਪੂਰੀਆਂ ਨੇ ਕਿ ਕੱਲ੍ਹ ਨੂੰ ਜਿਹੜੇ ਕਿਸਾਨ ਨੇ ਉਹ ਕੂਚ ਨਾ ਕਰ ਸਕਣ। ਪਰ ਕਿਸਾਨਾਂ ਵੱਲੋਂ ਵੀ ਤਿਆਰੀਆਂ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਕਿ ਇੱਥੇ ਟੀਨਾ ਬੋਰੀਆਂ ਭਰ ਕੇ ਟਰਾਲੀਆਂ ਦੇ ਵਿੱਚ ਰੱਖੀਆਂ ਗਈਆਂ ਨੇ। ਜੇਕਰ ਮੇਨ ਪੁਲ ਤੋਂ ਪਾਰ ਨਾ ਕੀਤਾ ਜਾ ਸਕੇ ਤਾਂ ਨਦੀ ਦੇ ਵਿੱਚ, ਘੱਗਰ ਦੇ ਵਿੱਚ ਆਰਜੀ ਪੁਲ ਬਣਾਇਆ ਜਾ ਸਕੇ ਇਹਨਾਂ ਬੋਰੀਆਂ ਨੂੰ ਉਸ ਦੇ ਵਿੱਚ ਸੁੱਟ ਕੇ। ਜਿਹੜੀਆਂ ਇੱਥੋਂ ਟਰਾਲੀਆਂ ਨੇ ਇੱਥੋਂ ਮੂਵ ਕਰਨਗੀਆਂ, ਉੱਥੇ ਜਾ ਕੇ ਜਿਹੜਾ ਆ ਇੱਥੇ ਫਿਰ ਇਹ ਬੋਰੀਆਂ ਦੇ ਨਾਲ ਨਦੀ ਦੇ ਵਿੱਚ ਭਰਤ ਪਾਇਆ ਜਾਵੇਗਾ, ਨਦੀ ਦੇ ਵਿੱਚ ਇਹ ਬੋਰੀਆਂ ਸੁੱਟਿਆ ਜਾਵੇਗਾ ਤੇ ਫਿਰ ਇੱਕ ਰਸਤਾ ਬਣ ਸਕਦਾ ਜਿਹਦੇ ਨਾਲ ਬਾਕੀ ਟਰਾਲੀਆਂ ਮੂਵ ਕਰ ਸਕਦੀਆਂ। ਬਿਲਕੁਲ ਸਾਹਮਣੇ ਸ਼ੰਭੂ ਬੈਰੀਅਰ ਮੌਜੂਦ ਆ ਤੇ ਉੱਥੇ ਤਿਆਰੀਆਂ ਹਰਿਆਣਾ ਪੁਲਿਸ ਅਰਧਸੈਨਿਕ ਬਲ ਵੱਲੋਂ ਪੂਰੀਆਂ ਨੇ ਕਿ ਕੱਲ੍ਹ ਨੂੰ ਜਿਹੜੇ ਕਿਸਾਨ ਨੇ ਉਹ ਕੂਚ ਨਾ ਕਰ ਸਕਣ। ਪਰ ਕਿਸਾਨਾਂ ਵੱਲੋਂ ਵੀ ਤਿਆਰੀਆਂ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਕਿ ਇੱਥੇ ਮਿੱਟੀ ਦੀ ਬੋਰੀਆਂ ਭਰੀਆਂ ਪਈਆਂ ਨੇ, ਮਿੱਟੀ ਨਾਲ ਬੋਰੀਆਂ ਭਰ ਕੇ ਟਰਾਲੀਆਂ ਦੇ ਵਿੱਚ ਰੱਖੀਆਂ ਗਈਆਂ ਨੇ। ਟਰਾਲੀਆਂ ਇਸ ਕਰਕੇ ਭਰੀਆਂ ਗਈਆਂ ਕਿਉਂਕਿ ਜੇਕਰ ਮੇਨ ਪੁਲ ਤੋਂ ਪਾਰ ਨਾ ਕੀਤਾ ਜਾ ਸਕੇ ਤਾਂ ਨਦੀ ਦੇ ਵਿੱਚ, ਘੱਗਰ ਦੇ ਵਿੱਚ ਆਰਜੀ ਪੁਲ ਬਣਾਇਆ ਜਾ ਸਕੇ ਇਹਨਾਂ ਬੋਰੀਆਂ ਨੂੰ ਉਸ ਦੇ ਵਿੱਚ ਸੁੱਟ ਕੇ। ਪਹਿਲਾਂ ਹੀ ਇਹ ਜਿਹੜੀਆਂ ਬੋਰੀਆਂ ਨੇ ਟਰਾਲੀ ਦੇ ਵਿੱਚ ਰੱਖ ਲਿੱਤੀਆਂ ਗਈਆਂ ਨੇ, ਟਰਾਲੀ ਦੇ ਵਿੱਚ ਭਰ ਲਿੱਤੀਆਂ ਗਈਆਂ ਨੇ ਤਾਂ ਕਿ ਬੜੀ ਆਸਾਨੀ ਦੇ ਨਾਲ ਇਹਨੂੰ ਇੱਕਦਮ ਅੱਗੇ ਮੂਵ ਕਰਾਇਆ ਜਾ ਸਕੇ। ਕਰੀਬਨ 200 ਜਿਹੜਾ ਆ ਮੀਟਰ ਤੇ ਇੱਥੋਂ ਸ਼ੰਭੂ ਬੈਰੀਅਰ ਹੈ ਤੇ ਕੁਇਕ ਜਿਹੜੀਆਂ ਇੱਥੋਂ ਟਰਾਲੀਆਂ ਨੇ ਇੱਥੋਂ ਮੂਵ ਕਰਨਗੀਆਂ, ਉੱਥੇ ਜਾ ਕੇ ਜਿਹੜਾ ਆ ਇੱਥੇ ਫਿਰ ਇਹ ਬੋਰੀਆਂ ਦੇ ਨਾਲ ਨਦੀ ਦੇ ਵਿੱਚ ਭਰਤ ਪਾਇਆ ਜਾਵੇਗਾ, ਨਦੀ ਦੇ ਵਿੱਚ ਇਹ ਬੋਰੀਆਂ ਸੁੱਟਿਆ ਜਾਵੇਗਾ ਤੇ ਫਿਰ ਇੱਕ ਰਸਤਾ ਬਣ ਸਕਦਾ ਜਿਹਦੇ ਨਾਲ ਬਾਕੀ ਟਰਾਲੀਆਂ ਮੂਵ ਕਰ ਸਕਦੀਆਂ, ਕਿਉਂਕਿ ਮੇਨ ਰਸਤਾ ਆ ਉੱਥੇ ਬਹੁਤ ਜ਼ਿਆਦਾ ਬੈਰੀਕੇਡਿੰਗ ਕੀਤੀਆਂ ਗਈਆਂ ਨੇ, ਉੱਥੋਂ ਪਾਰ ਕਰਨਾ ਸੌਖਾ ਨਹੀਂ ਹੋਵੇਗਾ। ਸੋ ਇਹ ਇੱਕ ਤਰੀਕਾ ਲੱਭਿਆ, ਆਪਣੇ ਆਪ 'ਚ ਇੱਕ ਕਾਬਿਲ ਤਰੀਕਾ ਹੈ, ਇੱਕ ਵੱਖਰਾ ਤਰੀਕਾ ਹੈ ਜਿਹਦੇ ਨਾਲ ਕੇਵਲ ਇਹ ਟਰਾਲੀਆਂ ਤੁਹਾਨੂੰ ਇੱਥੇ ਨਜ਼ਰ ਆ ਰਹੀਆਂ। ਇਹੀ 4 ਤੋਂ 5 ਟਰਾਲੀਆਂ ਨਹੀਂ, ਇਸ ਹੱਥ ਵੀ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਇੱਥੇ ਮੌਜੂਦ ਨੇ ਤੇ ਘੱਟੋ ਘੱਟ ਇੰਨੀ ਕੁ ਸਟਰੈਂਥ, ਇੰਨੀ ਕੁ ਸ਼ਮਤਾ ਪ੍ਰਾਪਤ ਕਰ ਲਿੱਤੀ ਗਈ ਹੈ ਕਿ ਜਿਹਦੇ ਨਾਲ ਜਿਹੜਾ ਆ ਉਹ ਸੌਖਾ ਹੋ ਜਾਵੇ ਪੁਲ ਬਣਾਉਣਾ। ਸੋ ਇਹ ਥੋੜ੍ਹਾ ਜਿਹਾ ਦੂਰ ਜਾ ਕੇ ਸ਼ੰਭੂ ਤੋਂ ਇਸ ਦੀ ਤਿਆਰੀ ਰੱਖੀ ਗਈ ਹੈ ਤਾਂ ਕਿ ਜਿਹੜੀ ਮਿਲਟਰੀ ਹੈ ਉਹ ਇੱਥੇ ਤੱਕ ਜਿਹੜੀ ਆ ਪਹੁੰਚ ਨਾ ਕਰ ਸਕੇ। ਤੁਹਾਨੂੰ ਬਾਹਰ ਦੀਆਂ ਹੋਰ ਤਸਵੀਰਾਂ ਵੀ ਦਿਖਾਉਂਦੇ ਆ ਜਿੱਥੇ ਇਹ ਜਿਹੜੀ ਆ ਬੋਰੀਆਂ ਭਰੀਆਂ ਜਾ ਰਹੀਆਂ ਸੀ। ਬਿਲਕੁਲ ਸਾਹਮਣੇ ਉਹ ਬੋਰੀਆਂ ਪਈਆਂ ਨੇ ਜਿਨ੍ਹਾਂ ਨੂੰ ਜਿਹੜਾ ਹੈ ਇੱਥੋਂ ਉਹ ਭਰਿਆ ਜਾਂਦਾ ਤੇ ਫਿਰ ਟਰਾਲੀਆਂ ਦੇ ਵਿੱਚ ਲੋਡ ਕਰਕੇ ਰੱਖਿਆ ਗਿਆ ਹੈ ਤਾਂ ਕਿ ਬੜੇ ਸੌਖੇ ਤਰੀਕੇ ਨਾਲ ਇਸ ਨੂੰ ਅੱਗੇ ਪਹੁੰਚਾਇਆ ਜਾਵੇ। ਪਹਿਲਾਂ ਹੀ ਟਰਾਲੀਆਂ ਭਰ ਲਿੱਤੀਆਂ ਗਈਆਂ ਤੇ ਹੋਰ ਬੈਕਅਪ ਜਿਹੜਾ ਉਹ ਰੱਖਿਆ ਹੋਇਆ। ਇਹ ਤਸਵੀਰਾਂ ਦੇਖ ਸਕਦੇ ਹੋ ਕਿਉਂਕਿ ਇਹਦੇ 'ਚ ਮਿੱਟੀ ਭਰੀ ਗਈ ਆ, ਮਿੱਟੀ ਭਰ ਕੇ ਇਹਨੂੰ ਪੂਰੀ ਤਰ੍ਹਾਂ ਬੰਨਿਆ ਗਿਆ। ਪ੍ਰੋਪਰ ਬੰਨਣ ਦੇ ਲਈ ਇੱਥੇ ਹਰ ਇੱਕ ਜਿਹੜੀ ਵਿਉਂਤਬੰਦੀ ਕੀਤੀ ਗਈ ਹੈ, ਰੱਸੀਆਂ ਲਿਆਂਦੀਆਂ ਗਈਆਂ, ਪਹਿਲਾਂ ਹੀ ਪ੍ਰੋਪਰ ਤਿਆਰੀ ਹੈ ਜਿਹੜੀ ਕਿਸਾਨਾਂ ਵੱਲੋਂ ਕੀਤੀ ਗਈ। ਇਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਜਿਹੜੀ ਇਹਦੇ ਵਿੱਚ ਇਹ ਮਿੱਟੀ ਹੈ, ਇਹ ਦਰਿਆਈ ਮਿੱਟੀ ਹੋਈ ਹੈ, ਇਹ ਜ਼ਿਆਦਾ ਦੇਰ ਜਿਹੜੀ ਉਹ ਖੁਰੂਗੀ ਨਹੀਂ ਕਿਉਂਕਿ ਇੱਕ ਪਲਾਸਟਿਕ ਦੀਆਂ ਬੋਰੀਆਂ ਨੇ, ਪਲਾਸਟਿਕ ਦੀ ਬੋਰੀਆਂ ਦੇ ਅੰਦਰ ਜਦ ਇਹਨਾਂ ਨੂੰ ਭਰਿਆ ਜਾਂਦਾ ਹੈ ਤਾਂ ਫਿਰ ਇਹ ਮਿੱਟੀ ਹੈ ਜਿਹੜੀ ਹੋਰ ਸਟਰੋਂਗ ਹੋ ਜਾਂਦੀ ਹੈ ਤੇ ਪਾਣੀ ਦੇ ਵਿੱਚ ਇਹਦੇ ਨਾਲ ਜਿਹੜਾ ਆ ਬੰਨ੍ਹ ਲਾ ਕੇ ਇੱਕ ਪੁਲ ਬਣਾ ਕੇ, ਆਰਜੀ ਪੁਲ ਬਣਾ ਕੇ ਪਾਰ ਕਰਨਾ ਸੌਖਾ ਰਹੇਗਾ। ਸੋ ਇਹ ਤਿਆਰੀਆਂ ਨੇ ਕਿਸਾਨਾਂ ਦੀਆਂ, ਇਹ ਤਿਆਰੀਆਂ ਕੀਤੀਆਂ ਗਈਆਂ ਨੇ ਜਿਹੜੀਆਂ ਇਸ ਸਮੇਂ ਸਾਨੂੰ ਇਹ ਇੱਥੇ ਨਜ਼ਰ ਆ ਰਹੀਆਂ ਨੇ। ਅੰਦਰ ਟਰਾਲੀਆਂ ਭਰ ਕੇ ਖੜਾਈਆਂ ਗਈਆਂ ਤੇ ਬਾਹਰ ਇਹ ਬੋਰੀਆਂ ਨੂੰ ਹੋਰ ਐਕਸਟਰਾ ਇੱਥੇ ਰੱਖਿਆ ਗਿਆ ਹੈ ਤਾਂ ਕਿ ਜਦ ਲੋੜ ਪੈਂਦੀ ਹੈ ਇੱਥੋਂ ਇਹਨਾਂ ਨੂੰ ਕੁਇਕ ਚੱਕਿਆ ਜਾਵੇ ਤਾਂ ਅੱਗੇ ਪਹੁੰਚਾ ਦਿੱਤਾ ਜਾਵੇ। ਤੇ ਤਿਆਰੀ ਆਪਣੀ ਪਹਿਲਾਂ ਹੀ ਇਹ ਕੀਤੀ ਗਈ ਹੈ, ਕਿਉਂਕਿ ਜਿਸ ਤਰੀਕੇ ਨਾਲ ਉਧਰ ਅਰਧ ਸੈਨਿਕ ਬਲ, ਜਿਹੜੀ ਹਰਿਆਣਾ ਫੋਰਸ ਆ, ਉਹ ਆਪਣੀਆਂ ਤਿਆਰੀਆਂ ਕਰ ਰਿਹਾ, ਉਸ ਤਰੀਕੇ ਨਾਲ ਕਿਸਾਨ ਵੀ ਆਪਣੀਆਂ ਤਿਆਰੀਆਂ ਕਰ ਰਹੇ ਨੇ। ਕੱਲ੍ਹ ਨੂੰ ਦਿੱਲੀ ਕੂਚ ਕਰਨਾ, 21 ਤਰੀਕ 11 ਵਜੇ ਦਾ ਸਮਾਂ ਦਿੱਤਾ ਗਿਆ, ਉਸ ਤੋਂ ਪਹਿਲਾਂ ਦੀ ਇਹ ਤਿਆਰੀਆਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਇੱਕ ਇੱਕ ਕਰਕੇ ਹੋਰ ਤਿਆਰੀਆਂ ਵੀ ਕੀਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਅੜਿੰਗਾ ਅੜਦਾ, ਜੇ ਕੋਈ ਅੜਚਣ ਪੈਦਾ ਹੁੰਦੀ ਹੈ ਤਾਂ ਉਹਨੂੰ ਪੂਰਨ ਤੌਰ ਤੇ ਸੌਖੇ ਤਰੀਕੇ ਨਾਲ ਪਾਰ ਕੀਤਾ ਜਾ ਸਕੇ। ਸੋ ਇਹ ਤਿਆਰੀਆਂ ਕਿਸਾਨਾਂ ਦੀਆਂ ਵੀ ਨੇ। ਆਖਿਰਕਾਰ ਕੱਲ੍ਹ ਦਾ ਦਿਨ ਬੜਾ ਅਹਿਮ ਰਹਿਣ ਵਾਲਾ ਆ, ਕਿਉਂਕਿ ਦਿੱਲੀ ਕੂਚ ਕਰਨ ਲਈ ਹਰ ਮੁਮਕਿਨ ਇਰਾਦੇ ਨਾਲ ਕਿਸਾਨ ਤਿਆਰ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu border.